ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਥਰੂ ਆਪਾਂ ਤੁਹਾਨੂੰ ਦੱਸਾਂਗੇ ਕਿ ਇੱਕ ਚੰਗੇ ਪਸ਼ੂ ਦੀ ਖੁਰਾਕ ਕੀ ਹੁੰਦੀ ਆ, ਉਹਨੂੰ ਖਲ ਵਿੱਚ ਪਾ ਕੇ ਕੀ ਦੇਣਾ ਚਾਹੀਦਾ, ਇਹ ਆਪਾਂ ਅੱਜ ਦੀ ਵੀਡੀਓ 'ਚ ਦੱਸਾਂਗੇ। ਤੇ ਆਪਾਂ ਵੀ ਇਹੀ ਸਭ ਪਾਉਂਦੇ ਆ ਜੀ ਆਪਣੇ ਪਸ਼ੂਆਂ ਨੂੰ। ਤੇ ਵੇਖ ਸਕਦੇ ਹੋ ਮਿੱਤਰੋ, ਆਪਾਂ ਪੰਜ ਚਾਰ ਤੋਂ ਪੰਜ ਆਈਟਮਾਂ ਪਾਉਂਦੇ ਇਹਦੇ ਵਿੱਚ, ਪੂਰੀਆਂ ਵਧੀਆ ਆਈਟਮਾਂ। ਪਹਿਲਾਂ ਤਾਂ ਪਾਇਆ ਇਹਦੇ ਵਿੱਚ ਮਿੱਤਰੋ ਚੋਖਰ, ਦੋ ਬੋਰੀਆਂ ਚੋਖਰ ਦੀਆਂ, ਮਤਲਬ ਪੰਜਾਹ ਕਿੱਲੋ, ਪੱਚੀ ਪੱਚੀ ਕਿੱਲੋ ਦੀ ਇੱਕ ਪੈਕਿੰਗ, ਪੰਜਾਹ ਕਿੱਲੋ ਚੋਖਰ ਵੇਖ ਸਕਦੇ ਹੋ। ਦੋ ਬੋਰੀਆਂ, ਇੱਕ ਬੋਰੀ ਪਹਿਲਾਂ ਪਲਟਤੀ ਸੀ, ਇੱਕ ਹੁਣ ਪਲਟਤੀ ਆ। ਤੇ ਮਿੱਤਰੋ ਹੁਣ ਇੱਕ ਦੂਜੀ ਵਾਰੀ ਪਲਟ ਕੇ ਉਹਨੂੰ ਚੱਜ ਨਾਲ ਖਿਲਾਰ ਦੇਣਾ ਆ ਕਿ ਪਲੇਨ ਹੋ ਜਾਏਗੀ, ਬਾਕੀ ਸਮਾਨ ਵੀ ਉੱਤੇ ਆ ਸਕੇ ਜੀ। ਹੁਣ ਮਿੱਤਰੋ ਆਪਾਂ ਪਾਇਆ ਦਰੜ, ਇਹ ਹੈਗਾ ਆ ਜੀ ਵਡੇਵਿਆਂ ਦਾ ਤੇ ਕਣਕ ਦਾ ਮਿਕਸਚਰ। ਪੰਜਾਹ ਕਿੱਲੋ ਕਣਕ ਪਿੱਛੇ ਆਪਾਂ ਦਸ ਕਿੱਲੋ ਵਡੇਵੇਂ ਪਾਉਂਦੇ ਆ ਜੀ। ਇਹ ਚੰਗੀ ਤਰ੍ਹਾਂ ਰਲਾਉਣਾ ਆ ਜੀ ਇਹਨੂੰ, ਤੇ ਮਤਲਬ ਇਹਨੂੰ ਚੱਕੀ ਤੇ ਪੀਸ ਕੇ ਲਿਆਉਂਦੇ ਆ ਆਪਾਂ ਘਰੇ। ਤੇ ਹੁਣ ਪਾਇਆ ਜੀ ਆਪਾਂ ਇੱਕ ਕਿੱਲੋ ਲੂਣ ਇਹਦੇ ਵਿੱਚ, ਜਿਸ ਨਾਲ ਮੱਝਾਂ ਵਿੱਚ ਆਇਓਡੀਨ ਦੀ ਘਾਟ ਨਾ ਹੋਵੇ, ਜਿਹੜੀ ਕਿ ਪਸੀਨੇ ਦੇ ਥਰੂ ਨਿਕਲ ਜਾਂਦੀ ਹੈ ਜੀ। ਵੈਸੇ ਵੀ ਲੂਣ ਰੱਖੀਦਾ, ਪਰ ਇੱਦਾਂ ਡੰਗਰ ਪਸ਼ੂ ਖਾ ਲੈਂਦਾ ਆ ਇਹਨੂੰ, ਉੱਦਾਂ ਘੱਟ ਵੱਧ ਹੀ ਚੱਟਦਾ ਹੁੰਦਾ ਦੂਜੇ ਲੂਣ ਨੂੰ। ਵੇਖ ਸਕਦੇ ਹੋ ਇਹ ਸਾਰਾ ਪੈਕਟ ਪਲਟਤਾ ਜੀ। ਹੁਣ ਮਿੱਤਰੋ ਆਪਾਂ ਪਾਵਾਂਗੇ ਸਪੈਸ਼ਲ ਚਣਿਆਂ ਦਾ ਛਿਲਕਾ। ਇਹ ਮਿੱਤਰੋ ਬੜੀ ਵਧੀਆ ਚੀਜ਼ ਆ, ਇਹ ਥੋੜ੍ਹੀ ਤਾਕਤਵਰੀ ਹੁੰਦੀ ਆ ਜੀ। ਇਹ ਇਹ ਜੀ ਆਪਾਂ ਸਾਡੇ ਨੇੜੇ ਸ਼ਹਿਰ ਦਸੂਹਾ ਪੈਂਦਾ ਜੀ, ਉੱਥੋਂ ਸੈਣੀ ਖਲ ਵਾਲੇ ਆ, ਉਹਨਾਂ ਤੋਂ ਲਿਆਉਂਦੇ ਆ ਜੀ। ਉਹ ਖਲ ਵੀ ਦਿੰਦੇ ਆ ਜੀ, ਨਾਲ ਇਹ ਵੀ ਦਿੰਦੀ ਹੈ ਜੀ ਛਿਲਕਾ। ਤੇ ਜਦੋਂ ਆਪਾਂ ਉਹਨਾਂ ਚੋਂ ਖਲ ਲਿਆਈ ਦੀ ਆ, ਉਦੋਂ ਇਹ ਵੀ ਨਾਲ ਲੈ ਆਈਦਾ ਜੀ ਛਿਲਕਾ। ਫਿਰ ਇਹਨੂੰ ਦੋ ਵਾਰੀ ਮਿਕਸ ਕਰਨਾ ਜੀ, ਦੋ ਵਾਰੀ, ਮਤਲਬ ਦੋ ਵਾਰੀ ਇਹਨੂੰ ਵੱਡੇ ਦੇਣੇ ਆ। ਤੇ ਫਿਰ ਇਹਨੂੰ ਬੋਰੂਆਂ 'ਚ ਭਰਿਆ ਆਪਾਂ ਦੋ ਵਾਰੀ ਮਿਕਸ ਕਰਕੇ। ਮਿੱਤਰੋ ਇਹਦੇ ਘੱਟੋ ਘੱਟ ਚਾਰ ਕੁ ਬੋਰੂ ਹੋ ਗਏ ਸੀ, ਸਮਾਨ ਵਾਹਵਾ ਸੀ ਮਿੱਤਰੋ। ਇਹਦੇ ਨਾਲ ਸਾਡਾ ਮਸਾਂ ਹੀ ਮਹੀਨਾ ਨਿਕਲਦਾ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।